ਇਹ ਲੜਕੀ ਜਿਹੜੀ ਉਸਮਾ ਆ, ਜਿਹੜੀ ਹਰਬਰਿੰਦਰ ਕੌਰ ਹੈ, ਇਹ ਆਪਣਾ ਇਹਦੇ ਨਾਲ ਛੇੜਛਾੜ ਕੀਤੀ ਆਪਣਾ ਜੋ MLA ਹੈਗਾ ਸਾਬੀ, ਜਿਹਦਾ ਨਾਮ ਹੁਣ ਮਨਜਿੰਦਰ ਸਿੰਘ ਲਾਲਪੁਰਾ ਹੈ। ਹੁਣ ਇਨ ਦਾ ਮੇਨ ਟਾਈਮ ਜਿਹੜੀ ਲੜਕੀ ਦਾ ਵਿਆਹ ਸੀਗਾ, ਉਹਦਾ ਫਾਦਰ ਪੁਲਿਸ ਮੁਲਾਜ਼ਮ ਸੀਗਾ। ਕਿਸੇ ਨੇ ਕਹਿ ਦਿੱਤਾ ਹੈਗਾ ਵੀ ਇੱਥੇ ਲੜਾਈ ਝਗੜਾ ਹੋ ਰਿਹਾ ਤੇ ਫਟਾਫਟ ਪੁਲਿਸ ਆ ਗਈ। ਪੁਲਿਸ ਵਾਲਿਆਂ ਨੇ ਬਜਾਏ ਉਹਨਾਂ ਲੜਕੀ ਨੂੰ ਜਾਂ ਉਹਦੇ ਫਾਦਰ ਨੂੰ ਜਾਂ ਉਹਦੇ ਬ੍ਰਦਰ ਨੂੰ ਪੁੱਛਣ ਦੇ ਕਿ ਕੀ ਹੋਇਆ, ਕਿਉਂ ਹੋਇਆ, ਕਿਹਨਾਂ ਨੇ ਕੀਤਾ, ਉਹਨਾਂ ਨੇ ਉਹਨਾਂ ਨੂੰ ਹੀ ਸੜਕ ਦੇ ਉੱਪਰ ਹੀ ਕੁੱਟਣਾ ਸ਼ੁਰੂ ਕਰਤਾ। ਔਰ ਕੁੱਟਿਆ ਵੀ ਇਸ ਤਰ੍ਹਾਂ ਜਿੱਦਾਂ ਆਪਾਂ ਮਤਲਬ ਕਿ ਪਸ਼ੂਆਂ ਨੂੰ ਵੀ ਨਹੀਂ ਇੱਦਾਂ ਕੁੱਟਦੇ, ਜਿੱਦਾਂ ਮਤਲਬ ਮੱਝ, ਗਾਂ, ਝੋਟੇ ਨੂੰ ਆਪਾਂ ਪ੍ਰੈਣਾ ਮਾਰਦੇ ਹਾਂ, ਜਿਹੜਾ ਕਿ ਆਪਾਂ ਚਾਹੁੰਦੇ ਹਾਂ ਕਿ ਇੱਧਰ ਨਹੀਂ ਇੱਧਰ ਜਾਵੇ। ਇਹਦੇ ਵਿੱਚ ਇੱਕ ਕਸੂਰਵਾਰ ਸੀ ਜਿੰਨਾ ਵੀ ਇਹ ਆਪਣਾ MLA ਸਾਹਿਬ ਵੀ ਜਿਹੜੇ ਹੁਣ ਮਨਜਿੰਦਰ ਸਿੰਘ ਲਾਲਪੁਰਾ ਆ ਤੇ ਇਹਨਾਂ ਦੇ ਸਾਥੀ ਜਿਹੜੇ, ਉਹ ਵੀ ਕਸੂਰਵਾਰ ਪਾਏ ਗਏ, ਔਰ ਜਿਹੜੇ ਪੁਲਿਸ ਵਾਲੇ ਸੀ ਉਹ ਵੀ ਕਸੂਰਵਾਰ ਕਸੂਰ।
ਤੁਸੀਂ ਅੱਛਾ, ਪੁਲਿਸ ਵਾਲਿਆਂ ਦਾ ਵੀ ਲਿਖਿਆ ਵੀ ਉਹਨਾਂ ਦਾ ਰੋਲ ਮਾੜਾ ਸੀਗਾ।
ਉਸ ਟਾਈਮ ਮੈਂ ਐਸਐਚਓ ਦੇ, ਡੀਐਸਪੀ ਦੇ, ਐਸਐਸਪੀ ਦੇ ਸਭ ਦੇ ਬਿਆਨ ਲਏ ਔਰ ਉਹਨਾਂ ਨੂੰ ਪਤਾ ਹੀ ਨਹੀਂ ਹੈਗਾ ਕਿ ਹੋ ਕੀ ਰਿਹਾ। ਸੀਨੀਅਰ ਅਫਸਰਾਂ ਨੂੰ, ਐਸਐਚਓ ਨੂੰ ਵੀ ਨਹੀਂ ਪਤਾ। ਸੋ ਉਹਨਾਂ ਦਾ ਸੁਪਰ ਸੁਪਰਵਾਈਜ਼ਰੀ ਫੇਲਿਅਰ ਕਾਰਨ, ਉਹਨਾਂ ਦੀ ਇਨਸੈਂਸਿਟਿਵਿਟੀ ਕਾਰਨ, ਜਾਂ ਉਹ ਇਹ ਸਮਝਦੇ ਆ ਕਿ ਸ਼ਡਿਊਲਡ ਕਾਸਟ ਲੋਕਾਂ ਦੇ ਨਾਲ ਜੇ ਥੱਪੜੋ ਥੱਪੜੀ ਹੋ ਗਿਆ, ਕੁੱਟਮਾਰ ਹੋ ਗਈ ਹੈ ਜਾਂ ਇਹਨਾਂ। ਔਰ ਜਿਹੜੇ ਗਵਾਹ ਸੀਗੇ ਜਿਨ੍ਹਾਂ ਨੇ ਦੇਖਿਆ, ਉਹਨਾਂ ਨੂੰ ਪੰਜ ਪੰਜ ਲੱਖ ਦੀ ਹਰ ਇੱਕ ਬੰਦੇ ਨੂੰ ਆਫਰ ਕੀਤੀ ਗਈ ਕਿ ਤੁਸੀਂ ਭਾਈ ਚੁੱਪ ਕਰ ਜਾਓ। ਇਸੇ ਕਰਕੇ ਦੇਖੋ ਜਿਹੜਾ ਸਿਸਟਮ ਹੈ, ਮੈਂ ਇਹ ਸਮਝਦਾ ਹੈਗਾ ਜੁਡੀਸ਼ੀਅਲ ਸਿਸਟਮ ਹੈ ਸਾਡੇ ਪੰਜਾਬ ਦੇ ਵਿੱਚ, ਜਿੰਨੇ ਆਪਣੇ ਐਸਸੀ ਐਸਟੀ ਦੇ ਕੇਸ ਹੁੰਦੇ ਆ, ਉਹਨਾਂ ਦਾ ਜਿਹੜਾ ਸਕਸੈਸ ਰੇਟ ਹੈ ਉਹ ਚਾਲੀ ਪਰਸੈਂਟ ਤੋਂ ਵੀ ਘੱਟ ਹੈ। ਇਸ ਕਰਕੇ ਸੈਟਲ ਹੋ ਜਾਂਦੇ ਆ, ਡਰਾ ਲਏ ਜਾਂਦੇ ਆ, ਧਮਕਾ ਲਏ ਜਾਂਦੇ ਆ, ਉਹਨਾਂ ਨੂੰ ਪੈਸੇ ਦੇ ਦਿੱਤੇ ਜਾਂਦੇ ਆ, ਉਹ ਵਿਨ ਓਵਰ ਹੋ ਜਾਂਦੇ ਆ ਤੇ ਆਪਣਾ ਕੇਸ ਕਿਸੇ ਸਿਰੇ ਲੱਗਦਾ ਨਹੀਂ ਹੈਗਾ।
ਸੈਟਲ ਹੋ ਜਾਂਦੇ ਨੇ। MLA ਨੂੰ ਸਜ਼ਾ ਹੁੰਦੀ ਹੈ ਤੇ ਉਹਦੇ ਨਾਲ ਇੱਕ ਇੰਡੀਕੇਸ਼ਨ ਇਹ ਜਾਂਦੀ ਹੈ ਕਿ ਆਖਰ ਕਾਨੂੰਨ ਤੋਂ ਉੱਤੇ ਕੋਈ ਨਹੀਂ ਹੈਗਾ। ਆਮ ਤੌਰ ਤੇ ਹੁੰਦਾ ਵੀ ਸਿਆਸੀ ਲੋਕਾਂ ਦੀ ਪਹੁੰਚ ਬਹੁਤ ਹੁੰਦੀ ਹੈ, ਪਰ ਇਹ ਜਿਹੜਾ ਪੂਰਾ ਮਾਮਲਾ ਹੋਇਆ ਮਨਜਿੰਦਰ ਸਿੰਘ ਲਾਲਪੁਰਾ ਵਾਲਾ, ਉਹਦੇ ਵਿੱਚ ਜੇ ਦੇਖੀਏ ਤਾਂ ਹਾਲਾਂਕਿ ਮਾਣਯੋਗ ਅਦਾਲਤ ਨੇ ਇੱਕ ਲੰਮੇ ਸਮੇਂ ਤੋਂ ਬਾਅਦ ਪੂਰਾ ਇਨਵੈਸਟੀਗੇਸ਼ਨ ਹੋ ਕੇ ਮਾਮਲਾ ਹੁਣ ਆਖਰਕਾਰ ਸਜ਼ਾ ਸੁਣਾਤੀ ਹੈ। ਤਲਵਾਰ ਲਟਕੀ ਹੈ ਆਖਰ ਵਿਧਾਇਕ ਪਦ ਦੇ ਉੱਤੇ ਵੀ, ਕਿਉਂਕਿ ਜਿਹੜਾ ਸੁਪਰੀਮ ਕੋਰਟ ਦੀਆਂ ਆਬਜ਼ਰਵੇਸ਼ਨਸ ਨੇ ਉਹਦੇ ਵਿੱਚ ਹੁਣ ਇਹ ਵਿਧਾਇਕ ਨਹੀਂ ਰਹਿ ਸਕਦੇ ਹੈਗੇ। ਇਹ ਇਹਦੇ ਨਾਲ ਨਾਲ ਪਰ ਇਹ ਹੈ ਵੀ ਉਸ ਸਮੇਂ ਦੇ ਦੌਰਾਨ ਜਿਹੜੀਆਂ ਚੀਜ਼ਾਂ ਵਾਪਰੀਆਂ, ਆਮ ਤੌਰ ਤੇ ਹੁੰਦਾ ਜਦੋਂ ਕੋਈ ਵੀ ਇਸ ਤਰ੍ਹਾਂ ਦਾ ਮਾਮਲਾ ਹੋਵੇ ਤੇ ਖਾਸ ਕਰ ਸੁਪਰੀਮ ਕੋਰਟ ਨੇ ਸੂਅ ਮੋਟੋ ਲਿਆ ਹੋਵੇ ਤਾਂ ਇਨਵੈਸਟੀਗੇਸ਼ਨ ਵੀ ਲਾਜ਼ਮੀ ਜਿਹੀ ਗੱਲ ਹੈ। ਇੱਕ ਇਨਵੈਸਟੀਗੇਸ਼ਨ ਸ਼ੁਰੂ ਦੇ ਪੜਾਅ 'ਚ ਹੁੰਦੀ ਹੈ, ਪਰ ਉਸ ਤੋਂ ਬਾਅਦ ਫਿਰ ਫਿਰ ਦੁਬਾਰਾ ਇਨਵੈਸਟੀਗੇਸ਼ਨ ਲਾਈ ਜਾਂਦੀ ਹੈ। ਐਸਆਰ ਲੱਧਰ ਨੇ ਆਈ ਸਾਡੇ ਨਾਲ, ਕਿਉਂਕਿ ਉਸ ਸਮੇਂ ਦੇ ਦੌਰਾਨ ਇਹਨਾਂ ਕੋਲ ਜ਼ਿੰਮੇਵਾਰੀ ਡਿਵੀਜ਼ਨਲ ਕਮਿਸ਼ਨਰ ਜਲੰਧਰ ਦੀ ਸੀ ਤੇ ਪੂਰੀ ਇਨਵੈਸਟੀਗੇਸ਼ਨ ਇਹਨਾਂ ਦੇ ਕੋਲੇ ਆਉਂਦੀ ਹੈ। ਲੱਧਰ ਸਾਹਿਬ, ਦੇਖੀਏ ਤੁਹਾਡੇ ਤੋਂ ਪਹਿਲਾਂ ਵੀ ਇੱਕ ਇਨਕੁਆਇਰੀ ਹੋ ਚੁੱਕੀ ਸੀ, ਤਾਂ ਲਾਜ਼ਮੀ ਜਿਹੀ ਗੱਲ ਹੁੰਦੀ ਹੈ ਵੀ ਜਦੋਂ ਇੱਕ ਵਾਰੀ ਦੁਬਾਰੇ ਕੋਈ ਇਨਕੁਆਇਰੀ ਲੱਗੇ ਤਾਂ ਉਹਦੀ ਜ਼ਿੰਮੇਵਾਰੀ ਵੱਧ ਜਾਂਦੀ ਹੈ, ਯਾਨੀ ਕਿ ਇੱਕ ਉਸ ਇਨਕੁਆਇਰੀ ਤੋਂ ਸੰਤੁਸ਼ਟੀ ਨਹੀਂ ਹੋਈ ਹੈਗੀ। ਤੁਹਾਡੇ ਵਾਲੀ ਇਨਕੁਆਇਰੀ ਦੇ ਵਿੱਚ ਜੇ ਕਹੀਏ ਕਿ ਖਾਸ ਪਹਿਲੂ ਕੀ ਸੀਗੇ ਜਦੋਂ ਆਖਰਕਾਰ ਇਸ ਪੂਰੇ ਮਾਮਲੇ ਦੀ ਜਾਣਕਾਰੀ ਤੁਹਾਨੂੰ ਮਿਲਦੀ ਹੈ, ਤੇ ਐਕਚੁਅਲ ਦੇ ਵਿੱਚ ਇਹ ਮਾਮਲਾ ਸਿਰਫ ਛੇੜਖਾਨੀ ਤੱਕ ਦਾ ਸੀ, ਕੁੱਟਮਾਰ ਤੱਕ ਦਾ ਸੀ?
ਸੁਮਿਤ ਜੀ, ਸਭ ਤੋਂ ਪਹਿਲਾਂ ਤਾਂ ਮੈਂ ਇਸ ਪੂਰੇ ਇੰਸੀਡੈਂਟ ਦਾ ਜਿਹੜਾ ਕ੍ਰੈਡਿਟ ਹੈ ਨਾ, ਉਹ ਮੈਂ ਮੀਡੀਆ ਨੂੰ ਦਿੰਦਾ। ਸੋਸ਼ਲ ਮੀਡੀਆ ਦੇ ਉੱਤੇ ਅਗਰ ਇਹ ਵਾਇਰਲ ਨਾ ਹੁੰਦਾ ਇੰਸੀਡੈਂਟ ਕੁੱਟਮਾਰ ਦਾ, ਤਾਂ ਨਾ ਤਾਂ ਪੁਲਿਸ ਮੁਲਾਜ਼ਮਾਂ ਨੂੰ ਸਜ਼ਾ ਹੋਣੀ ਸੀ, ਨਾ ਐਮਐਲਏ ਸਾਹਿਬ ਨੂੰ ਸਜ਼ਾ ਹੋਣੀ ਸੀ। ਇਹ ਜਦੋਂ ਆਪਣਾ ਤਿੰਨ ਮਾਰਚ ਵੀਹ ਸੌ ਤੇਰਾਂ ਨੂੰ ਇੰਸੀਡੈਂਟ ਹੋਇਆ ਸ਼ਾਮ ਨੂੰ ਪੰਜ ਵਜੇ ਦੇ ਆਸ-ਪਾਸ, ਤਾਂ ਇਹਦੇ ਵਿੱਚ ਦੋ ਇੰਸੀਡੈਂਟ ਹੋਏ। ਇੱਕ ਤਾਂ ਭੀਲੋ ਸੀ, ਇਹਨਾਂ ਦੀ ਕੋਈ ਰਿਸ਼ਤੇਦਾਰ ਲੜਕੀ ਸੀਗੀ, ਉਹਦੇ ਨਾਲ ਪਹਿਲਾਂ ਥੋੜ੍ਹਾ ਜਿਹਾ ਲੜਾਈ ਝਗੜਾ ਹੋਇਆ, ਉਹ ਸਮਝੌਤਾ ਹੋ ਗਿਆ, ਉਹ ਆਪਣੇ ਐਡਵਾਂਸ ਘਰ ਚਲੇ ਗਏ ਅੱਧਾ ਘੰਟਾ ਪਹਿਲਾਂ। ਬਾਅਦ ਦੇ ਵਿੱਚ ਇਹ ਲੜਕੀ ਜਿਹੜੀ ਉਸਮਾ ਆ, ਜਿਹੜੀ ਹਰਬਰਿੰਦਰ ਕੌਰ ਹੈ, ਇਹ ਆਪਣਾ ਇਹਦੇ ਨਾਲ ਛੇੜਛਾੜ ਕੀਤੀ ਆਪਣਾ ਜੋ ਐਮਐਲਏ ਹੈਗਾ ਸਾਬੀ, ਜਿਹਦਾ ਨਾਂ ਹੁਣ ਮਨਜਿੰਦਰ ਸਿੰਘ ਲਾਲਪੁਰਾ ਆ, ਇਹਨੇ ਵੀ ਤੇ ਇਹ ਕੋਈ ਸ਼ੋਸ਼ਾ ਹੈਗਾ ਆ, ਕੋਈ ਸੋਸ਼ਾ ਪਤਾ ਨਹੀਂ ਕੀ ਨਾਂ ਹੈਗਾ, ਇਹ ਪਿੰਡਾਂ ਦੇ ਵਿੱਚ ਨਾਂ ਇਹੋ ਜਿਹੇ ਰੱਖ ਲੈਂਦੇ ਹੈਗੇ ਆ, ਸਾਬੀ, ਸੋਸ਼ਾ, ਫਲਾਨਾ ਟਮਕਾਨਾ, ਤੇ ਇਹਨਾਂ ਨੇ ਉਹਦੇ ਨਾਲ ਛੇੜਖਾਨੀ ਕੀਤੀ।
ਲਾਲਪੁਰ। ਹੂੰ ਬਿਲਕੁਲ।
ਹੁਣ ਅਨਫੋਰਚੂਨੇਟਲੀ ਉਹ ਕੁੜੀ ਦਾ ਜਿਹੜਾ ਆਪਣਾ ਭਰਜਾਈ ਵੀ ਨਾਲ ਸੀ ਚਰਨਜੀਤ ਕੌਰ, ਉਹ ਭਰਜਾਈ ਜਦੋਂ ਦੋਨਾਂ ਜਣੀਆਂ ਦੇ ਨਾਲ ਉਹਨਾਂ ਨੇ ਆਪਣੇ ਪਿਓ ਨੂੰ ਦੱਸਿਆ, ਨਾਲੇ ਭਰਾ ਨੂੰ ਦੱਸਿਆ, ਜਦੋਂ ਉਹਨਾਂ ਨੇ ਆ ਕੇ ਸਮਝਾਇਆ ਜਾਂ ਉਹਨਾਂ ਨੂੰ ਝਿੜਕਿਆ ਤਾਂ ਉਹਨਾਂ ਨੇ ਉਹਨਾਂ ਦੇ ਨਾਲ ਵੀ ਕੁੱਟਮਾਰ ਕਰ ਲਈ। ਹੁਣ ਇਨ ਦਾ ਮੇਨ ਟਾਈਮ ਜਿਹੜੀ ਲੜਕੀ ਦਾ ਵਿਆਹ ਸੀਗਾ, ਉਹਦਾ ਫਾਦਰ ਪੁਲਿਸ ਮੁਲਾਜ਼ਮ ਸੀਗਾ। ਕਿਸੇ ਨੇ ਕਹਿ ਦਿੱਤਾ ਹੈਗਾ ਵੀ ਇੱਥੇ ਲੜਾਈ ਝਗੜਾ ਹੋ ਰਿਹਾ ਤੇ ਫਟਾਫਟ ਪੁਲਿਸ ਆ ਗਈ। ਪੁਲਿਸ ਨੇ ਆ ਕੇ ਤੇ ਜਿਹੜੇ ਡਰਾਈਵਰ ਸੀਗੇ ਇਹ ਤੇ ਇੱਧਰ ਉੱਧਰ ਛੁਪ ਗਏ, ਸਾਬੀ ਹੁਣੀ ਐਮਐਲਏ ਸਾਹਿਬ ਤੇ ਇਹਦੇ ਸਾਥੀ।
ਇਹ ਸਾਬੀ ਹੋਣੇ ਐਮਐਲਏ ਸਾਹਿਬ।
ਲੇਕਿਨ ਪੁਲਿਸ ਵਾਲਿਆਂ ਨੇ ਬਜਾਏ ਉਹਨਾਂ ਲੜਕੀ ਨੂੰ ਜਾਂ ਉਹਦੇ ਫਾਦਰ ਨੂੰ ਜਾਂ ਉਹਦੇ ਬ੍ਰਦਰ ਨੂੰ ਪੁੱਛਣ ਦੇ ਕਿ ਕੀ ਹੋਇਆ, ਕਿਉਂ ਹੋਇਆ, ਕਿਹਨਾਂ ਨੇ ਕੀਤਾ, ਉਹਨਾਂ ਨੇ ਉਹਨਾਂ ਨੂੰ ਹੀ ਸੜਕ ਦੇ ਉੱਪਰ ਹੀ ਕੁੱਟਣਾ ਸ਼ੁਰੂ ਕਰਤਾ। ਉਹ ਥੋੜੇ ਗੁੱਸੇ ਜ਼ਰੂਰ ਸੀਗੇ, ਲੇਕਿਨ ਉਹਨਾਂ ਦਾ ਕੁੱਟਣਾ ਥੋੜੀ ਬਣਦਾ, ਜਿਹੜਾ ਬੰਦਾ ਸ਼ਿਕਾਇਤ ਕਰਦਾ ਹੋਵੇ ਉਹਨੂੰ ਹੀ ਕੁੱਟਣ ਲੱਗ ਪਏ। ਔਰ ਕੁੱਟਿਆ ਵੀ ਇਸ ਤਰ੍ਹਾਂ ਜਿੱਦਾਂ ਆਪਾਂ ਮਤਲਬ ਕਿ ਪਸ਼ੂਆਂ ਨੂੰ ਵੀ ਨਹੀਂ ਇੱਦਾਂ ਕੁੱਟਦੇ, ਜਿੱਦਾਂ ਮਤਲਬ ਮੱਝ, ਗਾਂ, ਝੋਟੇ ਨੂੰ ਆਪਾਂ ਪ੍ਰੈਣਾ ਮਾਰਦੇ ਹਾਂ, ਜਿਹੜਾ ਕਿ ਆਪਾਂ ਚਾਹੁੰਦੇ ਹਾਂ ਕਿ ਵੀ ਇੱਧਰ ਨਹੀਂ ਇੱਧਰ ਜਾਵੇ, ਉਹਨੂੰ ਜ਼ਬਰਦਸਤ ਆਪਣਾ।
ਹੂੰ
ਜਦੋਂ ਇਹ ਸਾਰਾ ਇੰਸੀਡੈਂਟ ਵਾਇਰਲ ਹੋ ਗਿਆ, ਕਿਸੇ ਨੇ ਰਿਕਾਰਡ ਕਰ ਲਿਆ, ਸੋਸ਼ਲ ਮੀਡੀਆ ਤੇ ਆ ਗਿਆ, ਤੇ ਆਪਣਾ ਸੁਪਰੀਮ ਕੋਰਟ ਦੇ ਜੱਜਾਂ ਨੇ ਵੀ ਦੇਖਿਆ ਤੇ ਉਹਨਾਂ ਨੂੰ ਬੜਾ ਬੁਰਾ ਲੱਗਾ ਕਿ ਯਾਰ ਆ ਪੰਜਾਬ ਦੇ ਵਿੱਚ ਇਹ ਕੀ ਸਿਸਟਮ ਕੀ ਚੱਲ ਰਿਹਾ ਹੈਗਾ ਕਿ ਇਸ ਤਰ੍ਹਾਂ ਦੇ ਹਾਲਾਤ ਹਾਲਾਤ ਹੈ ਕਿ ਨੈਸ਼ਨਲ ਹਾਈਵੇ ਦੇ ਉੱਪਰ ਆਪਣਾ ਕੁੱਟਮਾਰ ਹੋ ਰਹੀ ਹੈ।
ਹੂੰ
ਤਾਂ ਉਹਨਾਂ ਨੇ ਪੰਜਾਬ ਸਰਕਾਰ ਨੂੰ ਆਰਡਰ ਕੀਤਾ ਕਿ ਤੁਸੀਂ ਇਨਕੁਆਇਰੀ ਕਰਕੇ ਭੇਜੋ ਕੌਣ ਜ਼ਿੰਮੇਵਾਰ ਹੈ। ਤਾਂ ਉਸ ਵੇਲੇ ਦਾ ਜਿਹੜਾ ਡੀ ਡੀਸੀ ਸੀਗਾ ਆਪਣਾ ਮਿਸਟਰ ਮੁਲਤਾਨੀ, ਉਹਨੇ ਇਨਕੁਆਇਰੀ ਕੀਤੀ ਤਾਂ ਉਹਨੇ ਜਿਹੜਾ ਆਪਣਾ ਜਿੱਦਾਂ ਦਾ ਮਾਨਸਿਕਤਾ ਹੋਏਗੀ ਜਾਂ ਉਹਦੀ ਲਿਆਕਤ ਹੋਏਗੀ, ਉਹਨੇ ਆਪਣਾ ਇਹਨਾਂ ਨੂੰ ਕਲੀਨ ਚਿੱਟ ਦੇ ਦਿੱਤੀ ਸਾਰਿਆਂ ਨੂੰ। ਸੁਪਰੀਮ
ਅੱਛਾ, ਇੱਕ ਡੀਸੀ ਨੇ, ਆਈਏਐਸ ਨੇ ਕਲੀਨ ਚਿੱਟ ਹੀ ਦਿੱਤੀ ਸੀ ਪਹਿਲਾਂ ਪੂਰੇ ਮਾਮਲੇ ਦੇ ਵਿੱਚ ਵੀ, ਯਾਨੀ ਕਿ ਕੋਈ ਦੋਸ਼ੀ ਨਹੀਂ ਹੈ।
ਕਲੀਨ ਚਿੱਟ ਦੇ ਦਿੱਤੀ, ਹਾਂਜੀ, ਕਲੀਨ ਚਿੱਟ ਦੇਤੀ ਉਹਨਾਂ ਨੇ। ਜਦੋਂ ਕਲੀਨ ਚਿੱਟ ਦਿੱਤੀ ਤਾਂ ਫਿਰ ਆਪਣਾ ਉਹਨਾਂ ਨੇ ਆਪਣਾ ਸੁਪਰੀਮ ਕੋਰਟ ਨੇ ਪੰਜਾਬ ਸਰਕਾਰ ਨੂੰ, ਚੀਫ ਸੈਕਟਰੀ ਨੂੰ ਲਿਖਿਆ ਕਿ ਵੀ ਇਹ this is not done, ਇਹ ਕੀ ਇਨਕੁਆਇਰੀ ਹੈਗੀ ਆ, ਅਸੀਂ ਨਹੀਂ ਸਹਿਮਤ ਹੈਗੇ।
ਹੂੰ
ਫਿਰ ਚੀਫ ਸੈਕਟਰੀ ਨੇ ਇੱਕ ਤਾਂ ਡੀਸੀ ਨੂੰ ਬਦਲਿਆ, ਡਿਊ ਟੂ ਡਿਸਸੈਟੀਸਫੈਕਸ਼ਨ ਡਿਸਸੈਟੀਸਫੈਕਸ਼ਨ ਉਹਨੂੰ ਬਦਲ ਦਿੱਤਾ। ਫਿਰ ਇੱਕ ਇਨਕੁਆਇਰੀ ਬਦਲ ਦਿੱਤੀ ਕਿ ਚਲੋ ਜੀ, ਅਸੀਂ ਸੁਪੀਰੀਅਰ ਆਫੀਸਰ ਤੋਂ ਕਰਵਾ ਦਿੰਨੇ ਆ, ਤੇ ਆਰਡਰ ਮੈਨੂੰ ਕੀਤੇ ਗਏ ਕਿ ਵੀ ਤੁਸੀਂ ਆਪਣਾ ਇਹਦੀ ਰੀ ਇਨਕੁਆਇਰੀ ਕਰਕੇ ਭੇਜੋ। ਮੈਂ ਉਹ ਇਨਕੁਆਇਰੀ ਕੀਤੀ, ਬਾਈ ਚਾਂਸ ਹੁਣ ਤਾਂ ਰਿਟਾਇਰ ਹੋਏ ਪਏ ਆ, ਪਰ ਆਪਣਾ ਇਹ ਇਨਕੁਆਇਰੀ ਆਪਣਾ ਇੱਕ ਸੌ ਇਕਵੰਜਾ ਪੇਜਾਂ ਦੀ ਇਨਕੁਆਇਰੀ ਹੈ। ਸਭ ਨੂੰ ਸੁਣਿਆ ਮੈਂ, ਇਹਨਾਂ ਨੂੰ ਵੀ ਸੁਣਿਆ ਜਿਹੜੇ ਸਾਬੀ ਐਂਡ ਪਾਰਟੀ ਹੈ, ਤੇ ਉਹਨਾਂ ਕੁੜੀ ਨੂੰ ਤੇ ਉਹਨਾਂ ਦੇ ਘਰਦਿਆਂ ਨੂੰ, ਰਿਸ਼ਤੇਦਾਰਾਂ ਨੂੰ, ਸਭ ਨੂੰ ਸੁਣਿਆ, ਸਟੇਟਮੈਂਟਸ ਲਈਆਂ। ਮੈਂ ਦੋ ਚਾਰ ਵਾਰੀ ਮੌਕਾ ਵੀ ਦੇਖਿਆ ਉੱਥੇ ਜਾ ਕੇ, ਔਰ ਪੁਲਿਸ ਮੁਲਾਜ਼ਮਾਂ ਦੇ, ਐਸਐਸਪੀ ਤੱਕ ਦੇ ਸਭ ਦੇ ਬਿਆਨ ਲਏ, ਤੇ ਲੈ ਕੇ ਤੇ ਮੈਂ ਆਪਣੀ ਇਨਕੁਆਇਰੀ ਨੂੰ ਕਨਕਲੂਡ ਕਰਕੇ ਪੰਜਾਬ ਸਰਕਾਰ ਨੂੰ ਭੇਜਿਆ, ਚੀਫ ਸੈਕਟਰੀ ਨੂੰ। ਚੀਫ ਸੈਕਟਰੀ ਵੱਲੋਂ ਮੈਨੂੰ ਇੱਕ ਬਿੱਲ ਲਿਖਤੀ ਆਇਆ ਕਿ ਤੁਸੀਂ ਇਹਨੂੰ ਵੈਟ ਕਰਾ ਕੇ ਤੇ ਫਿਰ ਭੇਜੋ, ਤਾਂ ਕਿ ਇਹ ਜਿਹੜੀ ਅਪੈਕਸ ਕੋਰਟ ਯਾਨੀ ਕਿ ਸੁਪਰੀਮ ਕੋਰਟ ਦੇ ਵਿੱਚ ਇਹ ਇਨਕੁਆਇਰੀ ਜਾਣੀ ਹੈ ਤੇ ਤੁਸੀਂ ਇਹਦੀ ਵੈਟਿੰਗ ਕਰਵਾ ਕੇ ਭੇਜੋ। ਮੈਂ ਹੋਮ ਸੈਕਟਰੀ ਨੂੰ ਲਿਖਿਆ ਕਿ ਜੀ ਤੁਸੀਂ ਇਹਦੀ ਵੈਟਿੰਗ ਕਰਵਾ ਦਿਓ। ਉਸ ਦਾ ਇਹ ਮਈ ਮਈ ਮਹੀਨੇ ਦੀ ਗੱਲ ਹੈ, ਮਈ ਦੋ ਹਜ਼ਾਰ ਤੇਰਾਂ ਦੀ। ਤੇ ਇਹਨੂੰ ਇਨਕੁਆਇਰੀ ਨੂੰ ਤਕਰੀਬਨ ਦੋ ਮਹੀਨੇ ਲੱਗੇ, ਤੇ ਮੇਰੀ ਚਾਰ ਜੁਲਾਈ ਨੂੰ ਬਦਲੀ ਹੋ ਗਈ ਆਪਣਾ।
ਕਿੰਨੇ ਮਹੀਨੇ ਕਿੰਨੇ ਲੱਗੇ ਜੀ ਇਹਨੂੰ ਕਰੀ?
ਉਸ ਤੋਂ ਬਾਅਦ ਫਿਰ ਕੀ ਲਿਖਾ ਪੜੀ ਹੋਈ ਮੈਨੂੰ ਨਹੀਂ ਪਤਾ, ਸੁਪਰੀਮ ਕੋਰਟ ਨੇ ਕੀ ਹਦਾਇਤਾਂ ਕੀਤੀਆਂ ਇਹ ਵੀ ਨਹੀਂ ਮੈਨੂੰ ਪਤਾ, ਪਰ ਮੈਂ ਮੈਂ ਆਪਣੀ ਇਨਕੁਆਇਰੀ ਸਬਮਿਟ ਕਰਤੀ ਸੀਗੀ, ਔਰ ਉਸ ਇਨਕੁਆਇਰੀ ਦੇ ਵਿੱਚ ਦੋ ਗੱਲਾਂ ਵਿਸ਼ੇਸ਼ ਕਰਕੇ ਲਿਖੀਆਂ ਸੀਗੀਆਂ।
ਕੰਪਲੀਟ ਕਰਤੀ ਸੀ।
ਇੱਕ ਤਾਂ ਇਹ ਸਾਬੀ, ਸਾਚੀ ਤੇ ਹੋਰ ਜਿਹੜੇ ਇਹਨਾਂ ਦੇ ਨਾਲ ਡਰਾਈਵਰ ਸੀਗੇ, ਉਹਨਾਂ ਦਾ ਰੋਲ ਕਨਕਲੂਡ ਕੀਤਾ ਸੀਗਾ ਕਿ ਇਹਨਾਂ ਨੇ ਆਪਣਾ ਕੁੱਟਮਾਰ ਤਾਂ ਕੀਤੀ, ਇਹਨਾਂ ਨੇ ਖੁਦ ਮੰਨਿਆ ਕਿ ਵੀ ਅਸੀਂ ਕੁੱਟਮਾਰ, ਸਾਡੇ ਆਪਸ ਵਿੱਚ ਹੀ ਲੜਾਈ ਝਗੜਾ ਹੋਇਆ, ਲੇਕਿਨ ਜਿੱਥੋਂ ਤੱਕ ਆਪਣਾ ਜਾਤੀ ਸੂਚਕ ਸ਼ਬਦਾਂ ਦੀ ਗੱਲ ਸੀ, ਉਹਦੇ ਵਿੱਚ ਜਿਹੜੇ ਉਹ ਸੀਗੇ ਆਪਣਾ ਸ਼ਿਕਾਇਤ ਕਰਤਾ, ਉਹ ਕਹਿੰਦੇ ਸਾਨੂੰ ਕਿਹਾ ਹੈਗਾ ਜਾਤੀ ਸੂਚਕ ਸ਼ਬਦ ਬੋਲੇ, ਇਹ ਸਾਰੇ ਕਹਿੰਦੇ ਅਸੀਂ ਨਹੀਂ ਕਿਹਾ ਹੈਗਾ। ਸੋ ਉਸ ਕਰਕੇ ਮੈਂ ਉਹਨਾਂ ਨੂੰ ਕਨਕਲੂਡ ਨਹੀਂ ਕਰ ਪਾਇਆ। ਉਹ ਮਾਨਯੋਗ ਅਦਾਲਤ ਨੇ ਕਨਕਲੂਡ ਕੀਤਾ ਹੈਗਾ, ਐਸਸੀ ਐਸਟੀ ਐਕਟ ਦੇ ਉੱਤੇ ਪਰਚਾ ਵੀ ਹੋਇਆ, ਔਰ ਉਹ ਪਰਚਾ ਕਿਉਂਕਿ ਬਾਰਾਂ ਸਾਲ ਲੱਗ ਗਏ, ਜਿਹੜੀ ਜੁਡੀਸ਼ਰੀ ਆ ਉਹਨਾਂ ਦੇ ਕੋਲ, ਮੈਂ ਤਾਂ ਦੋ ਮਹੀਨੇ ਦਾ ਕੰਮ ਬਾਰਾਂ ਸਾਲਾਂ ਦੇ ਵਿੱਚ, ਬਾਰਾਂ ਸਾਲਾਂ ਦਾ ਕੰਮ ਦੋ ਮਹੀਨੇ 'ਚ ਨਹੀਂ ਕਰ ਸਕਦਾ ਸੀਗਾ। ਮੈਂ ਆਪਣਾ ਜੋ ਮੈਨੂੰ ਐਵੀਡੈਂਸ ਮਿਲਿਆ, ਜੋ ਫੌਰੀ ਤੌਰ ਦੇ ਉੱਤੇ ਕੁਇਕ ਆਪਣਾ ਮੈਂ ਕਰ ਸਕਿਆ, ਲੇਕਿਨ ਇਹਦੇ ਵਿੱਚ ਇੱਕ ਕਸੂਰਵਾਰ ਸੀ ਜਿੰਨਾ ਵੀ ਇਹ ਆਪਣਾ ਐਮਐਲਏ ਸਾਹਿਬ ਵੀ ਜਿਹੜੇ ਹੁਣ ਮਨਜਿੰਦਰ ਸਿੰਘ ਲਾਲਪੁਰਾ ਆ ਤੇ ਇਹਨਾਂ ਦੇ ਸਾਥੀ ਜਿਹੜੇ, ਉਹ ਵੀ ਕਸੂਰਵਾਰ ਪਾਏ ਗਏ, ਔਰ ਜਿਹੜੇ ਪੁਲਿਸ ਵਾਲੇ ਸੀ ਉਹ ਵੀ ਕਸੂਰਵਾਰ ਕਸੂਰ
ਅੱਛਾ, ਪੁਲਿਸ ਵਾਲਿਆਂ ਦਾ ਵੀ ਲਿਖਿਆ ਵੀ ਉਹਨਾਂ ਦਾ ਰੋਲ ਮਾੜਾ ਸੀਗਾ।
ਮੈਂ ਆਪਣਾ ਇੱਥੋਂ ਤੱਕ ਕਿ ਜਿਹੜਾ ਕੰਵਲਜੀਤ ਸਿੰਘ ਢਿੱਲੋਂ ਉਸ ਵੇਲੇ ਐਸਐਸਪੀ ਸੀ, ਉਹ ਤਾਂ ਬਿਨਾਂ ਕਿਸੇ ਨੂੰ ਚਾਰਜ ਦਿੱਤੇ ਆ, ਬਿਨਾਂ ਡੀਜੀਪੀ ਦੀ ਇਜਾਜ਼ਤ, ਬਿਨਾਂ ਹੋਮ ਸੈਕਟਰੀ ਦੀ ਇਜਾਜ਼ਤ, ਪੰਜਾਬ ਛੱਡ ਕੇ, ਜ਼ਿਲ੍ਹਾ ਛੱਡ ਕੇ ਉਹ ਦਿੱਲੀ ਤੁਰਿਆ ਫਿਰਦਾ ਹੈ, ਔਰ ਉਹ ਦਿੱਲੀ ਦੇ ਵਿੱਚ ਆਪਣਾ ਕਿਸੇ ਉਹਨੂੰ ਪਤਾ ਵੀ ਨਹੀਂ ਹੈਗਾ ਕਿ ਮੇਰੇ ਜ਼ਿਲ੍ਹੇ 'ਚ ਹੋ ਕੀ ਰਿਹਾ, ਨਾ ਹੀ ਉਹ ਇਨ ਟੱਚ ਹੈਗਾ ਵੀ ਉਸ ਟਾਈਮ। ਉਸ ਟਾਈਮ ਮੈਂ ਐਸਐਚਓ ਦੇ, ਡੀਐਸਪੀ ਦੇ, ਐਸਐਸਪੀ ਦੇ ਸਭ ਦੇ ਬਿਆਨ ਲਏ, ਔਰ ਉਹਨਾਂ ਨੂੰ ਪਤਾ ਹੀ ਨਹੀਂ ਹੈਗਾ ਕਿ ਹੋ ਕੀ ਰਿਹਾ, ਸੀਨੀਅਰ ਅਫਸਰਾਂ ਨੂੰ, ਐਸਐਚਓ ਨੂੰ ਵੀ ਨਹੀਂ ਪਤਾ। ਸੋ ਉਹਨਾਂ ਦਾ ਸੁਪਰ ਸੁਪਰਵਾਈਜ਼ਰੀ ਫੇਲਿਅਰ ਕਾਰਨ, ਉਹਨਾਂ ਦੀ ਇਨਸੈਂਸਿਟਿਵਿਟੀ ਕਾਰਨ, ਜਾਂ ਉਹ ਇਹ ਸਮਝਦੇ ਆ ਕਿ ਸ਼ਡਿਊਲਡ ਕਾਸਟ ਲੋਕਾਂ ਦੇ ਨਾਲ ਜੇ ਥੱਪੜੋ ਥੱਪੜੀ ਹੋ ਗਿਆ, ਕੁੱਟਮਾਰ ਹੋ ਗਈ ਹੈ, ਜਾਂ ਇਹਨਾਂ।
ਕਹਿਤਾ ਤਾਂ ਕੀ ਹੈਗਾ, ਹੈ ਨਾ?
ਉਹਨਾਂ ਨੇ ਉਹਨਾਂ ਨੇ ਰੂਟੀਨ ਮੈਟਰ ਬਣਾਤਾ ਇਹਨੂੰ ਕਹਿਣ ਦਾ।
ਉਹਨਾਂ ਨੇ ਇਹੋ ਜਿਹਾ ਇਹਨੂੰ ਰੂਟੀਨ ਮੈਟਰ ਲਿਆ, ਸੁਪਰੀਮ ਕੋਰਟ ਨੂੰ ਸੂਓ ਮੋਟੋ ਐਕਸ਼ਨ ਲੈਣਾ ਪਿਆ, ਉਹਨਾਂ ਨੂੰ ਸੂਓ ਮੋਟੋ ਆਪਣਾ ਆਰਡਰ ਕਰਨਾ ਪਿਆ ਕਿ ਇਹ ਆਪਣਾ ਸਿਵਲਾਈਜ਼ ਸੁਸਾਇਟੀ ਦਾ ਸਿਸਟਮ ਨਹੀਂ ਹੈ ਕਿ ਅਸੀਂ ਆਪਣਾ ਕੁੱਟਮਾਰ ਕਰੀਏ, ਛੇੜਛਾੜ ਕਰੀਏ ਲੜਕੀਆਂ ਦੇ ਨਾਲ ਔਰ ਅਸੀਂ ਉਹਨਾਂ ਨੂੰ ਜਾਤੀ ਸੂਚਕ ਸ਼ਬਦ ਬੋਲੀਏ, ਫਿਰ ਕਾਨੂੰਨ ਕਾਹਦੇ ਲਈ ਹੈ?
ਹੂੰ ਹੂੰ
ਤੋ ਜਦੋਂ ਇਹ ਸਾਰਾ ਬਾਰਾਂ ਸਾਲਾਂ ਦਾ ਵਿੱਚ ਸਿਸਟਮ ਚੱਲਿਆ, ਇਨਕੁਆਰੀ ਹੋਈ, ਐਵੀਡੈਂਸ ਹੋਇਆ, ਸਭ ਦਾ ਸੁਣਿਆ ਗਿਆ, ਆਪਣਾ ਜਿਹੜਾ MLA ਇਹਨੂੰ ਵੀ ਸੁਣਿਆ ਗਿਆ।
ਹੂੰ
ਹੁਣ ਤਾਂ ਬਹੁਤ ਇੱਜ਼ਤਦਾਰ ਜਗ੍ਹਾ ਹੈਗੀ ਹੈ।
ਉਦੋਂ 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 ਇਹਦਾ ਕੋਈ ਸਿਆਸੀ ਪਿਛੋਕੜ ਸੀਗਾ ਜੀ? ਕੋਈ ਸਿਆਸੀ ਅਪਰੋਚ ਪਹੁੰਚੀ ਤੁਹਾਡੇ ਤੱਕ ਉਦੋਂ?
ਦੇਖੋ, ਇਸ ਤਰ੍ਹਾਂ ਹੈਗਾ ਕਿ ਮੇਰੇ ਤੱਕ ਤਾਂ ਇਨਕੁਆਰੀ ਦੇ ਦੌਰਾਨ ਇਹਨਾਂ ਦੀ ਕਿਸੇ ਦੀ ਹਿੰਮਤ ਨਹੀਂ ਸੀਗੀ ਕਿ ਮੈਨੂੰ ਅਪਰੋਚ ਕਰਦੇ, ਨਾ ਸਿਆਸੀ ਨਾ ਨਾਨ ਸਿਆਸੀ, ਕਿਸੇ ਤਰ੍ਹਾਂ ਦੀ ਅਬ ਮੈਨੂੰ ਅਪਰੋਚ ਨਹੀਂ ਕੀਤੀ ਗਈ। ਮੈਂ ਆਪਣੇ ਫਿਰ ਸਭ ਨੂੰ ਸੁਣ ਕੇ, ਵਿਜ਼ਿਟ ਕਰਕੇ, ਹੰਡਰਡ ਪਰਸੈਂਟ ਟਰਾਂਸਪੇਰੈਂਸੀ ਦੇ ਨਾਲ ਮੈਂ ਸੁਣ ਕੇ ਆਪਣੀ ਰਿਪੋਰਟ ਦੇ ਦਿੱਤੀ।
ਇਹ ਤਾਂ ਸਿੰਪਲੀ ਕੇਸ ਵਾਂਗੂ ਸੁਣਿਆ।
ਲੇਕਿਨ ਇਹਨਾਂ ਦੇ ਬਿਆਨਾਂ ਦੇ ਵਿੱਚ ਹੈਗਾ ਆ, ਜਿਹੜੇ ਆਪਣਾ ਅਕਿਊਜ਼ਡ ਹੈਗੇ ਆ, ਜਿਨ੍ਹਾਂ ਨੇ ਜਿਹੜੇ ਸ਼ਿਕਾਇਤ ਕਰਤਾ ਆ ਔਰ ਜਿਹੜੇ ਗਵਾਹ ਸੀਗੇ, ਜਿਨ੍ਹਾਂ ਨੇ ਦੇਖਿਆ, ਉਹਨਾਂ ਨੂੰ ਪੰਜ ਪੰਜ ਲੱਖ ਦੀ ਹਰ ਇੱਕ ਬੰਦੇ ਨੂੰ ਆਫਰ ਕੀਤੀ ਗਈ ਕਿ ਤੁਸੀਂ ਭਾਈ ਚੁੱਪ ਕਰ ਜਾਓ।
ਹੂੰ ਹੂੰ
ਇਸੇ ਕਰਕੇ ਦੇਖੋ ਜਿਹੜਾ ਸਿਸਟਮ ਹੈ, ਮੈਂ ਇਹ ਸਮਝਦਾ ਹੈਗਾ ਜੁਡੀਸ਼ੀਅਲ ਸਿਸਟਮ ਹੈ, ਸਾਡੇ ਪੰਜਾਬ ਦੇ ਵਿੱਚ ਜਿੰਨੇ ਆਪਣੇ ਐਸਸੀ ਐਸਟੀ ਦੇ ਕੇਸ ਹੁੰਦੇ ਆ, ਉਹਨਾਂ ਦਾ ਜਿਹੜਾ ਸਕਸੈਸ ਰੇਟ ਹੈ ਉਹ ਚਾਲੀ ਪਰਸੈਂਟ ਤੋਂ ਵੀ ਘੱਟ ਹੈ।
ਹੂੰ
ਇਸ ਕਰਕੇ ਸੈਟਲ ਹੋ ਜਾਂਦੇ ਆ, ਡਰਾ ਲਏ ਜਾਂਦੇ ਆ, ਧਮਕਾ ਲਏ ਜਾਂਦੇ ਆ, ਉਹਨਾਂ ਨੂੰ ਪੈਸੇ ਦੇ ਦਿੱਤੇ ਜਾਂਦੇ ਆ, ਉਹ ਵਿਨ ਓਵਰ ਹੋ ਜਾਂਦੇ ਆ ਤੇ ਆਪਣਾ ਕੇਸ ਕਿਸੇ ਸਿਰੇ ਲੱਗਦਾ ਨਹੀਂ ਹੈਗਾ।
ਸੈਟਲ ਹੋ ਜਾਂਦੇ ਨੇ।
ਤੋ ਇਸ ਕਰਕੇ ਜਿਹੜਾ ਆਪਣਾ ਪੰਜਾਬ ਦੇ ਵਿੱਚ ਗੁਰੂਆਂ ਪੀਰਾਂ ਦੀ ਧਰਤੀ ਆ, ਜਿੱਥੇ ਆਪਣਾ ਬਾਬਾ ਨਾਨਕ ਕਹਿੰਦੇ ਹੈਗੇ ਆ, ਨੀਚਾ ਅੰਦਰ ਨੀਚ ਜਾਤ ਨੀਚੀ ਹੂੰ ਅਤੀ ਨੀਚ, ਨਾਨਕ ਤਿਨ ਕੇ ਸੰਗ ਸਾਥ ਵੱਡਿਆਂ ਸਿਉ ਕਿਆ ਰੀਸ। ਜਾਂ ਗੁਰੂ ਗੋਬਿੰਦ ਸਿੰਘ ਜੀ ਕਹਿੰਦੇ ਹੈਗੇ ਆ, ਮਾਨਸ ਕੀ ਜਾਤ ਸਭ ਏਕੇ ਪਹਿਚਾਨਵੋ। ਲੇਕਿਨ ਪ੍ਰੈਕਟੀਕਲੀ ਨਹੀਂ ਹੈਗਾ। ਪ੍ਰੈਕਟੀਕਲੀ ਜਾਤ ਪਾਤ ਤੇ ਮਾਈਂਡਸੈਟ ਇਹੋ ਜਿਹਾ ਹੈਗਾ ਕਿ ਜਿਹੜੀ ਲੈਂਡਡ ਕਲਾਸ ਹੈ ਉਹ ਇਹਨਾਂ ਨੂੰ ਆਪਣੇ ਸੀਰੀ ਤੋਂ ਵੱਧ ਸਮਝਦੀ ਕੁਛ ਨਹੀਂ, ਕੀੜੇ ਮਕੌੜੇ ਸਮਝਦੀ ਹੈ।
ਹੂੰ ਹੂੰ
ਤੇ ਇਹਨਾਂ ਦੀਆਂ ਧੀਆਂ ਭੈਣਾਂ ਦੇ ਨਾਲ ਇਹਨਾਂ ਦੀ ਬੇ ਬੇਰੁਤਮੀ ਕਰਨੀ ਜਾਂ ਬੇਇੱਜ਼ਤੀ ਕਰਨੀ ਤੇ ਛੇੜਛਾੜ ਕਰਨੀ, ਇਹ ਉਹ ਆਪਣਾ ਹੱਕ ਸਮਝਦੇ, ਜਨਮ ਸਿੱਧ ਅਧਿਕਾਰ ਸਮਝਦੇ ਆ।
ਹੂੰ
ਸਾਰੇ ਲੋਕ ਮਾੜੇ ਨਹੀਂ ਹੈਗੇ, ਸਾਰੀਆਂ ਜਾਤੀਆਂ 'ਚ ਅੱਛੇ ਲੋਕ ਵੀ ਹੈਗੇ ਆ।
ਹੂੰ
ਜਿਵੇਂ ਉੱਨੀ ਸੌ ਵੀਹ ਦੇ ਵਿੱਚ ਇਹ ਹਾਈ ਕਾਸਟ ਲੋਕਾਂ ਨੇ ਹੀ ਆਪਣਾ ਪਹਿਲਾ ਦਲਿਤ ਲੋਕਾਂ ਦਾ ਐਸਸੀ ਐਸਟੀ ਜਿਹੜੇ ਆਪਣੇ ਰਵਿਦਾਸੀਆ ਤੇ ਮਜਬੀ ਸਿੱਖ ਹੈ, ਇਹਨਾਂ ਦਾ ਕੜਾਹ ਪ੍ਰਸ਼ਾਦ ਵੀ ਮਨਜ਼ੂਰ ਨਹੀਂ ਸੀਗਾ ਹਰਮੰਦਰ ਸਾਹਿਬ ਦੇ ਵਿੱਚ।
ਹੂੰ
ਉਸ ਵੇਲੇ ਹਾਈ ਕਾਸਟ ਲੋਕਾਂ ਨੇ ਇਹਨਾਂ ਨੂੰ ਨਾਲ ਲੈ ਕੇ ਹੀ ਧਰਨਾ ਦਿੱਤਾ, ਐਜੀਟੇਸ਼ਨ ਕੀਤੀ ਤੇ ਉਹ ਸਾਰਾ ਸਿਸਟਮ ਠੀਕ ਹੋਇਆ ਕਿ ਭਈ ਗੁਰੂ ਸਾਹਿਬ ਤਾਂ ਜਾਤ ਪਾਤ ਮੰਨਦੇ ਨਹੀਂ, ਤੁਸੀਂ ਕੌਣ ਹੁੰਦੇ ਆ?
ਹੂੰ
ਤਾਂ ਉਹਨਾਂ ਮਹੰਤਾਂ ਦੇ ਖਿਲਾਫ ਮੋਰਚਾ ਖੋਲ੍ਹਿਆ। ਤੇ ਇਸ ਤਰ੍ਹਾਂ ਦੇ ਚੰਗੇ ਲੋਕ ਅੱਜ ਵੀ ਹੈਗੇ ਆ। ਮੈਂ ਤਾਂ ਇਹ ਤੁਹਾਡੇ ਚੈਨਲ ਰਾਹੀਂ ਬੇਨਤੀ ਕਰਨਾ ਚਾਹੁੰਦਾ ਹੈਗਾ ਕਿ ਗੁਰੂਆਂ ਪੀਰਾਂ ਦੀ ਧਰਤੀ ਹੈਗੀ ਆ, ਸਿੱਖ ਗੁਰੂਆਂ ਦੀ ਧਰਤੀ ਹੈਗੀ ਆ, ਗੁਰੂ ਗ੍ਰੰਥ ਸਾਹਿਬ ਦੀ ਧਰਤੀ ਹੈ। ਇਸ ਕਰਕੇ ਇਹਦੇ ਵਿੱਚ ਪੰਜਾਬ ਦੇ ਵਿੱਚ ਐਦਾਂ ਦੇ ਇੰਸੀਡੈਂਟ ਨਹੀਂ ਹੋਣੇ ਚਾਹੀਦੇ ਪੰਜਾਬ ਦੇ ਵਿੱਚ। ਲੇਕਿਨ ਦੇਖੋ ਜ਼ਿੰਮੇਵਾਰੀ ਕਿਹਦੀ ਹੈ? ਜ਼ਿੰਮੇਵਾਰੀ ਜਿਹੜਾ ਗਰੀਬ ਹੈ, ਜਿਹੜਾ ਦਲਿਤ ਹੈ, ਜਿਹੜਾ ਐਸਸੀ ਐਸਸੀ ਹੈ, ਉਹ ਤਾਂ ਨਹੀਂ ਚਾਹੁੰਦਾ ਹੈਗਾ ਕਿ ਮੇਰੇ ਨਾਲ ਵਿਤਕਰਾ ਹੋਵੇ। ਇਹ ਜ਼ਿੰਮੇਵਾਰੀ ਉਹਨਾਂ ਲੋਕਾਂ ਦੀ ਜਿਹੜੇ ਕਰਦੇ ਆ।
ਜਿਹੜੀ ਸਜ਼ਾ ਹੈਗੀ ਆ, ਉਹਨਾਂ ਨੂੰ ਇਸ ਤੋਂ ਵੀ ਵੱਧ ਮਿਲਣੀ ਚਾਹੀਦੀ ਆ ਤਾਂ ਕਿ ਇੱਕ ਡੈਟਰੈਂਟ ਇਫੈਕਟ ਜਾਵੇ। ਸੋ
ਬਿਲਕੁਲ, ਕਿਉਂਕਿ ਦੇਖੀਏ ਤਾਂ ਜਦੋਂ ਹੁਣ ਇਹ ਇੱਕ ਐਗਜ਼ਾਮਪਲਰੀ ਕਹਿ ਸਕਦੇ ਹਾਂ ਵੀ ਜਦੋਂ ਇਹ ਪੂਰਾ ਮਸਲਾ ਉੱਠਿਆ, ਉਦੋਂ ਬਾਅਦ ਦੇ ਵਿੱਚ ਇੱਕ ਮੈਸੇਜ ਤਾਂ ਜਾਂਦਾ ਕਿ ਆਖਰ ਤੁਸੀਂ ਭਾਵੇਂ ਬਾਅਦ ਦੇ ਵਿੱਚ ਸੱਤਾ 'ਚ ਆ ਜਾਓ, ਪਰ ਜੇਕਰ ਤੁਸੀਂ ਮਾੜਾ ਕਰਿਆ ਤਾਂ ਉਹਦਾ ਭੁਗਤਣਾ ਪੈਂਦਾ, ਤੇ ਉਸੇ ਤਰ੍ਹਾਂ ਦੇ ਹਾਲਾਤ ਅੱਜ ਬਣੇ ਵੀ ਨੇ। ਤੇ ਕਿਉਂਕਿ ਜਾਂਚ ਜਿਸ ਤਰ੍ਹਾਂ ਦੇ ਨਾਲ ਉਸ ਸਮੇਂ ਦੇ ਦੌਰਾਨ ਇੱਕ ਜਾਂਚ ਰਿਜੈਕਟ ਹੁੰਦੀ ਹੈ, ਉਦੋਂ ਬਾਅਦ ਦੇ ਵਿੱਚ ਫਿਰ ਐਸਆਰ ਲੱਧੜ ਹੋਰਾਂ ਦੇ ਕੋਲੇ ਜਾਂਚ ਆਉਂਦੀ ਹੈ, ਤੇ ਉਸ ਤੋਂ ਉਹੀ ਪੜਾਵਾਂ ਤੋਂ ਅੱਗੇ ਵਧਦੇ ਵਧਦੇ ਅੱਜ ਸਜ਼ਾ ਤੱਕ ਪਹੁੰਚਿਆ ਮਾਮਲਾ। ਪਰ ਇਹ ਇਹਦੇ ਵਿੱਚ ਇਹ ਵੀ ਸਪਸ਼ਟ ਹੈ ਕਿ ਆਖਰ ਜਦੋਂ ਜੇਕਰ ਪੁਲਿਸ ਦਾ ਰੋਲ ਉੱਥੇ ਚੰਗਾ ਰਿਹਾ ਹੁੰਦਾ ਤਾਂ ਇਹ ਮਸਲਾ ਐਡੀ ਦੂਰ ਤੱਕ ਨਹੀਂ ਸੀ ਜਾਣਾ, ਨਾ ਹੀ ਸੁਪਰੀਮ ਕੋਰਟ ਨੂੰ ਸੂਅ ਮੋਟੋ ਲੈਣਾ ਪੈਂਦਾ। ਪਰ ਪੁਲਿਸ ਦੀ ਵੀ ਜਿਹੜੀਆਂ ਜੇ ਕਹੀਏ ਕਿ ਉਸ ਸਮੇਂ ਦੇ ਹਾਲਾਤ ਸੀਗੇ, ਉਹਦੇ ਕਰਕੇ ਇਹ ਪੂਰਾ ਘਟਨਾਕ੍ਰਮ ਸੁਪਰੀਮ ਕੋਰਟ ਪਹੁੰਚਦਾ ਤੇ ਹੁਣ ਆਖਰਕਾਰ ਸਜ਼ਾ ਐਮਐਲਏ ਸਾਹਿਬ ਨੂੰ ਹੋ ਜਾਂਦੀ ਹੈ। ਵੀਡੀਓ ਜਰਨਲਿਸਟ ਜਗਦੀਸ਼ ਦੇ ਨਾਲ ਸੁਮੀਤ ਸਿੰਘ, Rozana Spokesman ਟੀਵੀ, ਚੰਡੀਗੜ੍ਹ।